ਹਰ ਕੋਈ, ਹਰ ਕਿਸੇ ਦੀ ਰੂਹ ਨਾ ਕੁਰਲਾ ਰਹੀ ਹੈ ਇਸ ਵੇਲੇ, ਹੈ ਨਾ? ਜਿੰਨਾ ਦੁੱਖ ਇੱਕ ਮਾਂ ਲਈ ਹੁੰਦਾ, ਇੱਕ ਘਰ ਵਾਲੀ, ਸਭ ਤੋਂ ਜ਼ਿਆਦਾ ਦੁੱਖ ਬੱਚਿਆਂ ਲਈ ਹੁੰਦਾ ਹੈ, ਕਿਉਂਕਿ ਬੱਚੇ ਛੋਟੇ ਆ ਹਜੇ, ਹੈ ਨਾ? ਸੋ ਉਹਨਾਂ ਦੀ ਜ਼ਿੰਦਗੀ ਤਾਂ ਹਜੇ ਸ਼ੁਰੂ ਹੋਈ ਸੀਗੀ, ਉਹਨਾਂ ਨੇ ਤਾਂ ਬਹੁਤ ਕੁਝ ਅੱਗੇ ਆਪਣੇ ਫਾਦਰ ਨਾਲ ਦੇਖਣਾ ਸੀਗਾ। ਸੋ ਉਹ ਹੌਸਲਾ ਹੈਗਾ ਪਰਿਵਾਰ ਕੋਲ ਕੋਈ ਹੈਗਾ? ਤੁਹਾਡੇ ਵਰਗੇ ਦੋਸਤ ਤਾਂ ਹੈਗੇ ਆ।
ਨਹੀਂ, ਦੇਖੋ ਜੀ, ਪਰਿਵਾਰ ਕੋਲੇ ਇਹ ਤਾਂ ਉਹਨਾਂ ਦਾ ਦਿਲ ਜਾਣਦਾ ਹੈ ਜੀ, ਅਸੀਂ ਤਾਂ ਬਹਿ ਸਕਦੇ ਹਾਂ ਕੋਲੇ। ਹੁਣ ਉਹਦੀ ਡਾਟਰ ਨੂੰ ਪਤਾ ਨਹੀਂ ਸੀਗਾ ਵੀ ਡੈਡੀ ਨੂੰ ਕੁਛ ਹੋ ਗਿਆ ਹੈ, ਤੇ ਉਹਨੂੰ ਹੁਣ ਪਤਾ ਲੱਗਿਆ ਵੀ ਜਦੋਂ ਸਾਹਮਣੇ ਉਹਨੂੰ ਪਤਾ ਲੱਗਿਆ ਵੀ ਡੈਡੀ ਹੈ ਨਹੀਂ ਗੇ, ਸੋ ਡਾਟਰ ਨੂੰ ਪਤਾ ਨਹੀਂ ਸੀਗਾ। ਉਹ ਬੜਾ ਡਿਫਰੈਂਟ ਮੋਮੈਂਟ ਆ, ਮੈਨੂੰ ਮੇਰੇ ਤੋਂ ਦੇਖ ਨਹੀਂ ਹੋਇਆ ਉਹ। ਸੋ I don't know ਕਿੱਦਾਂ ਉਹ ਆਪਦੇ ਦਿਲ 'ਚ ਲੈ ਕੇ ਚੱਲ ਰਹੇ ਹੋਣਗੇ, ਕੀ ਚੀਜ਼ ਆ। ਜਦੋਂ ਵੱਡੇ ਹੋਣਗੇ ਉਹਨਾਂ ਨੂੰ ਉਦੋਂ ਰਿਅਲਾਈਜ਼ ਹੋਊਗਾ ਉਹ।
ਹਰ ਕੋਈ, ਹਰ ਕਿਸੇ ਦੀ ਰੂਹ ਨਾ ਕੁਰਲਾ ਰਹੀ ਹੈ ਇਸ ਵੇਲੇ, ਹੈ ਨਾ? ਜਿੰਨਾ ਦੁੱਖ ਇੱਕ ਮਾਂ ਲਈ ਹੁੰਦਾ, ਇੱਕ ਘਰ ਵਾਲੀ, ਸਭ ਤੋਂ ਜ਼ਿਆਦਾ ਦੁੱਖ ਬੱਚਿਆਂ ਲਈ ਹੁੰਦਾ ਹੈ, ਕਿਉਂਕਿ ਬੱਚੇ ਛੋਟੇ ਆ ਹਜੇ, ਹੈ ਨਾ? ਸੋ ਉਹਨਾਂ ਦੀ ਜ਼ਿੰਦਗੀ ਤਾਂ ਹਜੇ ਸ਼ੁਰੂ ਹੋਈ ਸੀਗੀ, ਉਹਨਾਂ ਨੇ ਤਾਂ ਬਹੁਤ ਕੁਝ ਅੱਗੇ ਆਪਣੇ ਫਾਦਰ ਨਾਲ ਦੇਖਣਾ ਸੀਗਾ। ਸੋ ਉਹ ਹੌਸਲਾ ਹੈਗਾ ਪਰਿਵਾਰ ਕੋਲ ਕੋਈ ਹੈਗਾ? ਤੁਹਾਡੇ ਵਰਗੇ ਦੋਸਤ ਤਾਂ ਹੈਗੇ ਆ।
ਨਹੀਂ, ਦੇਖੋ ਜੀ, ਪਰਿਵਾਰ ਕੋਲੇ ਇਹ ਤਾਂ ਉਹਨਾਂ ਦਾ ਦਿਲ ਜਾਣਦਾ ਹੈ ਜੀ, ਅਸੀਂ ਤਾਂ ਬਹਿ ਸਕਦੇ ਹਾਂ ਕੋਲੇ। ਹੁਣ ਉਹਦੀ ਡਾਟਰ ਨੂੰ ਪਤਾ ਨਹੀਂ ਸੀਗਾ ਵੀ ਡੈਡੀ ਨੂੰ ਕੁਛ ਹੋ ਗਿਆ ਹੈ, ਤੇ ਉਹਨੂੰ ਹੁਣ ਪਤਾ ਲੱਗਿਆ ਵੀ ਜਦੋਂ ਸਾਹਮਣੇ ਉਹਨੂੰ ਪਤਾ ਲੱਗਿਆ ਵੀ ਡੈਡੀ ਹੈ ਨਹੀਂ ਗੇ, ਸੋ ਡਾਟਰ ਨੂੰ ਪਤਾ ਨਹੀਂ ਸੀਗਾ। ਉਹ ਬੜਾ ਡਿਫਰੈਂਟ ਮੋਮੈਂਟ ਆ, ਮੈਨੂੰ ਮੇਰੇ ਤੋਂ ਦੇਖ ਨਹੀਂ ਹੋਇਆ ਉਹ। ਸੋ I don't know ਕਿੱਦਾਂ ਉਹ ਆਪਦੇ ਦਿਲ 'ਚ ਲੈ ਕੇ ਚੱਲ ਰਹੇ ਹੋਣਗੇ, ਕੀ ਚੀਜ਼ ਆ। ਜਦੋਂ ਵੱਡੇ ਹੋਣਗੇ ਉਹਨਾਂ ਨੂੰ ਉਦੋਂ ਰਿਅਲਾਈਜ਼ ਹੋਊਗਾ ਉਹ।
ਹਰ ਕੋਈ, ਹਰ ਕਿਸੇ ਦੀ ਰੂਹ ਨਾ ਕੁਰਲਾ ਰਹੀ ਹੈ ਇਸ ਵੇਲੇ, ਹੈ ਨਾ? ਜਿੰਨਾ ਦੁੱਖ ਇੱਕ ਮਾਂ ਲਈ ਹੁੰਦਾ, ਇੱਕ ਘਰ ਵਾਲੀ, ਸਭ ਤੋਂ ਜ਼ਿਆਦਾ ਦੁੱਖ ਬੱਚਿਆਂ ਲਈ ਹੁੰਦਾ ਹੈ, ਕਿਉਂਕਿ ਬੱਚੇ ਛੋਟੇ ਆ ਹਜੇ, ਹੈ ਨਾ? ਸੋ ਉਹਨਾਂ ਦੀ ਜ਼ਿੰਦਗੀ ਤਾਂ ਹਜੇ ਸ਼ੁਰੂ ਹੋਈ ਸੀਗੀ, ਉਹਨਾਂ ਨੇ ਤਾਂ ਬਹੁਤ ਕੁਝ ਅੱਗੇ ਆਪਣੇ ਫਾਦਰ ਨਾਲ ਦੇਖਣਾ ਸੀਗਾ। ਸੋ ਉਹ ਹੌਸਲਾ ਹੈਗਾ ਪਰਿਵਾਰ ਕੋਲ ਕੋਈ ਹੈਗਾ? ਤੁਹਾਡੇ ਵਰਗੇ ਦੋਸਤ ਤਾਂ ਹੈਗੇ ਆ।
ਨਹੀਂ, ਦੇਖੋ ਜੀ, ਪਰਿਵਾਰ ਕੋਲੇ ਇਹ ਤਾਂ ਉਹਨਾਂ ਦਾ ਦਿਲ ਜਾਣਦਾ ਹੈ ਜੀ, ਅਸੀਂ ਤਾਂ ਬਹਿ ਸਕਦੇ ਹਾਂ ਕੋਲੇ। ਹੁਣ ਉਹਦੀ ਡਾਟਰ ਨੂੰ ਪਤਾ ਨਹੀਂ ਸੀਗਾ ਵੀ ਡੈਡੀ ਨੂੰ ਕੁਛ ਹੋ ਗਿਆ ਹੈ, ਤੇ ਉਹਨੂੰ ਹੁਣ ਪਤਾ ਲੱਗਿਆ ਵੀ ਜਦੋਂ ਸਾਹਮਣੇ ਉਹਨੂੰ ਪਤਾ ਲੱਗਿਆ ਵੀ ਡੈਡੀ ਹੈ ਨਹੀਂ ਗੇ, ਸੋ ਡਾਟਰ ਨੂੰ ਪਤਾ ਨਹੀਂ ਸੀਗਾ। ਉਹ ਬੜਾ ਡਿਫਰੈਂਟ ਮੋਮੈਂਟ ਆ, ਮੈਨੂੰ ਮੇਰੇ ਤੋਂ ਦੇਖ ਨਹੀਂ ਹੋਇਆ ਉਹ। ਸੋ I don't know ਕਿੱਦਾਂ ਉਹ ਆਪਦੇ ਦਿਲ 'ਚ ਲੈ ਕੇ ਚੱਲ ਰਹੇ ਹੋਣਗੇ, ਕੀ ਚੀਜ਼ ਆ। ਜਦੋਂ ਵੱਡੇ ਹੋਣਗੇ ਉਹਨਾਂ ਨੂੰ ਉਦੋਂ ਰਿਅਲਾਈਜ਼ ਹੋਊਗਾ ਉਹ।